ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hakeeki Gallan ਚੈਨਲ ਤੇ ਸੰਗਤ ਜੀ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸੰਗਤ ਜੀ, ਸੱਜਣ ਠੱਗ ਦਾ ਕਿਲ੍ਹਾ ਪਿੱਛੇ ਰਹਿ ਗਿਆ ਸੀ। ਉਸ ਪਾਪੀ ਦਾ ਉਧਾਰ ਕਰਕੇ ਜਗਤ ਗੁਰੂ ਬਾਬਾ ਨਾਨਕ ਜੀ ਤੇ ਭਾਈ ਮਰਦਾਨਾ ਜੀ ਅੱਗੇ ਆਪਣੀ ਮੰਜ਼ਿਲ ਵੱਲ ਵੱਧ ਰਹੇ ਸੀ। ਰਸਤਾ ਬੜਾ ਬਿਖੜਾ ਸੀ, ਦੂਰ ਦੂਰ ਤੱਕ ਕੋਈ ਵਸੋਂ ਨਹੀਂ, ਸਿਰਫ ਰੇਤਲੇ ਟਿੱਬੇ, ਕੰਡਿਆਲੀਆਂ ਝਾੜੀਆਂ ਤੇ ਡੂੰਘੀ ਚੁੱਪ ਸੀ। ਉਹਨਾਂ ਨੇ ਹੁਣੇ-ਹੁਣੇ ਸੱਜਣ ਠੱਗ ਵਰਗੇ ਬੰਦੇ ਨੂੰ ਵੇਖਿਆ ਸੀ, ਜੋ ਬਾਹਰੋਂ ਸਾਧੂ ਪਰ ਅੰਦਰੋਂ ਕੁਝ ਹੋਰ ਹੀ ਸੀ। ਆਖਿਰ ਭਾਈ ਮਰਦਾਨਾ ਜੀ ਤੋਂ ਰਿਹਾ ਨਾ ਗਿਆ। ਉਹਨਾਂ ਨੇ ਹੱਥ ਜੋੜ ਕੇ ਪੁੱਛਿਆ, ਸੱਚੇ ਪਾਤਸ਼ਾਹ, ਇੱਕ ਸ਼ੰਕਾ ਮੇਰੇ ਮਨ ਨੂੰ ਬੜੇ ਸਮੇਂ ਤੋਂ ਖਾ ਰਹੀ ਹੈ। ਇਹ ਜੋ ਪੀਰ ਫਕੀਰ ਕਹਾਉਂਦੇ ਐ, ਇਹ ਤਾਂ ਰੱਬ ਦੇ ਬੜੇ ਨੇੜੇ ਹੋਣੇ ਚਾਹੀਦੇ ਐ, ਪਰ ਫਿਰ ਵੀ ਇਹ ਲੋਕ ਜਾਤਾਂ ਪਾਤਾਂ ਤੇ ਮਜ਼ਹਬਾਂ ਦੇ ਨਾਂ ਤੇ ਇੰਨਾ ਝਗੜਦੇ ਕਿਉਂ ਐ? ਇਹਨਾਂ ਦੇ ਅੰਦਰ ਇੰਨੀ ਈਰਖਾ ਕਿਉਂ ਹੁੰਦੀ ਐ? ਅੱਗੋਂ ਗੁਰੂ ਨਾਨਕ ਦੇਵ ਜੀ ਨੇ ਬੜਾ ਡੂੰਘਾ ਜਵਾਬ ਦਿੱਤਾ। ਉਹਨਾਂ ਕਿਹਾ, ਮਰਦਾਨਿਆ, ਇੱਕ ਗੱਲ ਹਮੇਸ਼ਾ ਚੇਤੇ ਰੱਖੀਂ, ਜਦੋਂ ਦਾਤ ਭਾਂਡੇ ਨਾਲੋਂ ਵੱਡੀ ਹੋਵੇ ਤਾਂ ਭਾਂਡਾ ਅਕਸਰ ਤਿੜਕ ਜਾਂਦਾ ਹੈ। ਗੁਰੂ ਜੀ ਨੇ ਸਮਝਾਇਆ, ਇਹਨਾਂ ਲੋਕਾਂ ਨਾਲ ਵੀ ਇਹੋ ਹੀ ਹੋਇਆ। ਇਹਨਾਂ ਨੂੰ ਲੋਕਾਂ ਤੋਂ ਪੂਜਾ ਤੇ ਤਾਕਤ ਤਾਂ ਮਿਲ ਗਈ, ਪਰ ਇਹਨਾਂ ਦਾ ਮਨ ਰੂਪੀ ਭਾਂਡਾ ਅਜੇ ਕੱਚਾ ਤੇ ਬੜਾ ਛੋਟਾ ਹੈ। ਜਦੋਂ ਛੋਟੇ ਭਾਂਡੇ 'ਚ ਵੱਡੀ ਚੀਜ਼ ਪੈਵੇ ਤਾਂ ਉਹ ਤਿੜਕ ਹੀ ਜਾਂਦਾ ਹੈ। ਇਸੇ ਕਰਕੇ ਲੋਕ ਤਾਕਤ ਨੂੰ ਸਹਾਰ ਨਹੀਂ ਸਕੇ ਤੇ ਹੰਕਾਰ 'ਚ ਆ ਕੇ ਲੋਕਾਂ ਨੂੰ ਦੁੱਖ ਦੇਣ ਲੱਗ ਗਏ ਹੈ। ਅਸਲੀ ਫਕੀਰ ਉਹ ਹੈ ਜਿਸ ਦਾ ਭਾਂਡਾ ਵੀ ਇੰਨਾ ਵੱਡਾ ਹੋਵੇ, ਇੰਨਾ ਵਿਸ਼ਾਲ ਹੋਵੇ ਕਿ ਉਹ ਤਾਕਤ ਮਿਲਣ ਤੇ ਵੀ ਨੀਵਾਂ ਹੋ ਕੇ ਚੱਲੇ ਤੇ ਦੂਜਿਆਂ ਦਾ ਭਲਾ ਕਰੇ। ਅਸਲੀ ਫਕੀਰ ਉਹ ਹੈ ਜਿਸ ਕੋਲ ਦੂਜੇ ਨੂੰ ਨੁਕਸਾਨ ਪਹੁੰਚਾਉਣ ਦੀ ਤਾਕਤ ਤਾਂ ਹੋਵੇ, ਪਰ ਉਹ ਫਿਰ ਵੀ ਉਸ ਦਾ ਭਲਾ ਕਰੇ। ਗੁਰੂ ਜੀ ਸਮਝਾ ਰਹੇ ਸੀ ਕਿ ਬਾਹਰੀ ਭੇਖ ਨਾਲ ਕੋਈ ਫਕੀਰ ਨਹੀਂ ਬਣਦਾ, ਅੰਦਰੋਂ ਹੰਕਾਰ ਮਾਰਨਾ ਪੈਂਦਾ। ਗੱਲ ਕਰਦਿਆਂ ਕਰਦਿਆਂ ਸੰਗਤ ਜੀ ਸ਼ਾਮ ਢਲ ਗਈ। ਜਿਸ ਟਿੱਬੇ ਤੇ ਗੁਰੂ ਜੀ ਤੇ ਭਾਈ ਮਰਦਾਨਾ ਜੀ ਬੈਠੇ ਸੀ, ਉਹਦੇ ਨੇੜੇ ਮਖਦੂਮਪੁਰ ਦਾ ਇਲਾਕਾ ਸੀ। ਉੱਥੇ ਇੱਕ ਪੀਰ ਰਹਿੰਦਾ ਸੀ ਜਿਸ ਨੂੰ ਆਪਣੇ ਇਲਾਕੇ ਤੇ ਬੜਾ ਮਾਣ ਸੀ। ਉਹਨੂੰ ਲੱਗਦਾ ਸੀ ਵੀ ਇਹ ਸਾਰੀ ਜ਼ਮੀਨ ਮੇਰੀ ਹੈ। ਜਦੋਂ ਉਸ ਪੀਰ ਨੇ ਵੇਖਿਆ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਕੋਈ ਨਵਾਂ ਸਾਧੂ ਆ ਕੇ ਮੇਰੇ ਇਲਾਕੇ ਦੇ ਟਿੱਬੇ ਤੇ ਬਹਿ ਗਿਆ, ਤਾਂ ਉਹਨੂੰ ਈਰਖਾ ਨਾਲ ਉਹ ਸੜ ਗਿਆ। ਉਹਨੂੰ ਬੜਾ ਕ੍ਰੋਧ ਆਇਆ। ਉਹ ਬੜੇ ਰੋਹ ਨਾਲ ਗੁਰੂ ਜੀ ਕੋਲ ਆਇਆ। ਉਹਨੇ ਸੋਚਿਆ ਕਿ ਮੈਂ ਇਹਨਾਂ ਨੂੰ ਮਖੌਲ ਕਰਕੇ ਇੱਥੋਂ ਭਜਾ ਦਿੰਦਾ। ਉਹਨੇ ਆਉਂਦੇ ਬੜੇ ਹੀ ਵਿਅੰਗਮਈ ਤੇ ਮੁਸਕਰਾਹਟ ਜਿਹੀ ਨਾਲ ਕਿਹਾ, ਕਿਉਂ ਬਈ ਫਕੀਰੋ, ਸੁਣਿਆ ਅੱਜ ਰਾਤ ਇੱਥੇ ਹੀ ਟਿਕੋਗੇ? ਪਰ ਇਹ ਤਾਂ ਉਜਾੜ ਜਗ੍ਹਾ ਹੈ, ਜੇ ਇੱਥੇ ਰਹਿਣਾ ਹੀ ਹੈ ਤਾਂ ਦੱਸੋ ਤੁਹਾਡੇ ਲਈ ਕੋਈ ਵਧੀਆ ਜਿਹਾ ਪੱਕਾ ਕੋਠਾ ਪਵਾ ਦਈਏ, ਆਰਾਮ ਨਾਲ ਬੈਠ ਕੇ ਤਪ ਕਰਿਓ ਤੁਸੀਂ। ਉਸ ਫਕੀਰ ਦਾ ਮਕਸਦ ਮਦਦ ਕਰਨਾ ਨਹੀਂ, ਸਗੋਂ ਟਿੱਚਰ ਕਰਨਾ ਸੀ ਕਿ ਤੁਸੀਂ ਮੰਗਤੇ ਹੋ, ਚਲੋ ਮੈਂ ਤੁਹਾਨੂੰ ਘਰ ਬਣਾ ਦਿੰਦਾ। ਸੰਗਤ ਜੀ, ਗੁਰੂ ਜੀ ਨੇ ਨਾ ਪੀਰ ਦਾ ਇਹ ਹੰਕਾਰ ਭਰਿਆ ਮਖੌਲ ਸੁਣ ਕੇ ਜਰਾ ਵੀ ਵਿਚਲਿਤ ਨਹੀਂ ਹੋਏ। ਉਹਨਾਂ ਨੇ ਬੜੀ ਸਹਿਜਤਾ ਨਾਲ ਜਵਾਬ ਦਿੱਤਾ, ਭਲਿਆ ਪੁਰਖਾ, ਅਸੀਂ ਇੱਥੇ ਮਕਾਨ ਬਣਾਉਣ ਨਹੀਂ ਆਏ, ਅਸੀਂ ਤਾਂ ਰਾਹੀ ਹਾਂ, ਮੁਸਾਫਰ ਹਾਂ, ਸਾਨੂੰ ਮਾਲਕ ਦਾ ਹੁਕਮ ਹੈ। ਜਦੋਂ ਉਹ ਹੁਕਮ ਕਰਦੇ ਆ ਤਾਂ ਅਸੀਂ ਚੱਲ ਪੈਂਦੇ ਹਾਂ, ਜਿੱਥੇ ਉਹ ਕਹਿੰਦੇ ਆ ਅਸੀਂ ਉੱਥੇ ਰੁਕ ਜਾਂਦੇ ਹਾਂ। ਅੱਜ ਅਸੀਂ ਇੱਥੇ, ਭਲਕੇ ਕਿਤੇ ਹੋਰ। ਪੀਰ ਨੇ ਸੋਚਿਆ ਕਿ ਵੀ ਅਜੇ ਗੱਲ ਨਹੀਂ ਬਣੀ। ਉਹਨੇ ਫਿਰ ਕਿਹਾ, ਚਲੋ ਜੇ ਜਾਣਾ ਵੀ ਹੈ, ਪਰ ਜਿੰਨਾ ਚਿਰ ਇੱਥੇ ਰਹੋਗੇ ਕੁਝ ਖਾਓ ਪੀਓਗੇ ਤਾਂ ਸਹੀ, ਰਹਿਣ ਲਈ ਜਗ੍ਹਾ ਵੀ ਤਾਂ ਚਾਹੀਦੀ ਹੈ। ਕੋਈ ਗੱਲ ਨਹੀਂ, ਆਖਰ ਫਕੀਰ ਦਾ ਘਰ ਵੀ ਤਾਂ ਰੱਬ ਦਾ ਚੁਬਾਰਾ ਹੀ ਹੁੰਦਾ।
ਹੁਣ ਗੁਰੂ ਨਾਨਕ ਦੇਵ ਜੀ ਨੇ ਉਸ ਪੀਰ ਦੀ ਅੱਖ 'ਚ ਅੱਖ ਪਾ ਕੇ ਕਿਹਾ, ਅਜਿਹਾ ਰੂਹਾਨੀ ਤੀਰ ਛੱਡਿਆ ਜੋ ਸਿੱਧਾ ਉਹਦੇ ਹੰਕਾਰ ਤੇ ਜਾ ਕੇ ਵੱਜਿਆ। ਗੁਰੂ ਜੀ ਬੋਲੇ, ਪੀਰ ਜੀ, ਤੁਸੀਂ ਮਿੱਟੀ ਦੇ ਕੋਠਿਆਂ ਦੀ ਗੱਲ ਕਰਦੇ ਹੋ, ਜਰਾ ਧਿਆਨ ਨਾਲ ਵੇਖੋ, ਇਹ ਸਾਡਾ ਸਰੀਰ ਵੀ ਤਾਂ ਮਿੱਟੀ ਦਾ ਹੀ ਇੱਕ ਕੋਠਾ ਹੈ ਅਤੇ ਇਸ ਮਿੱਟੀ ਦੇ ਘਰ 'ਚ ਜਿਹੜਾ ਮਨ ਰਹਿੰਦਾ ਉਹ ਵੀ ਤਾਂ ਚੋਰਾਂ ਵਾਂਗ ਵਿਕਾਰਾਂ 'ਚ ਫਸਿਆ ਪਿਆ। ਇਹ ਸਾਨੂੰ ਕਦੀ ਕਿਸੇ ਪਾਸੇ ਲੈ ਜਾਂਦਾ ਤੇ ਕਦੀ ਕਿਸੇ ਪਾਸੇ। ਫਿਰ ਇਸ ਮਿੱਟੀ ਦੇ ਸਰੀਰ ਲਈ ਇੱਕ ਹੋਰ ਮਿੱਟੀ ਦਾ ਘਰ ਕਿਉਂ ਬਣਾਈਏ? ਸਾਡਾ ਅਸਲੀ ਘਰ ਤਾਂ ਉਸ ਅਕਾਲ ਪੁਰਖ ਦੇ ਚਰਨਾਂ ਦੀ ਧੂੜ ਹੈ, ਜਿੱਥੇ ਅਸੀਂ ਸਦਾ ਲਈ ਟਿਕਣਾ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੇ ਇਹ ਬਚਨ ਪੀਰ ਦੇ ਕੰਨਾਂ ਵਿੱਚ ਨਹੀਂ, ਸਿੱਧਾ ਉਹਦੀ ਰੂਹ 'ਚ ਉਤਰੇ। ਉਸ ਮਖੌਲ ਕਰਨ ਆਏ ਪੀਰ ਦੀ ਜ਼ੁਬਾਨ ਖਾਮੋਸ਼ ਹੋ ਗਈ। ਉਹਨੂੰ ਮਹਿਸੂਸ ਹੋਇਆ ਕਿ ਮੇਰੇ ਸਾਹਮਣੇ ਜਿਹੜਾ ਕੋਈ ਬੈਠਾ ਇਹ ਆਮ ਇਨਸਾਨ ਨਹੀਂ, ਸਗੋਂ ਕੋਈ ਅਜਿਹਾ ਨੂਰ ਬੈਠਾ ਹੈ ਜਿਹਨੂੰ ਕਿਸੇ ਛੱਤ ਜਾਂ ਦੀਵਾਰ ਦੀ ਲੋੜ ਨਹੀਂ। ਉਸ ਦਾ ਹੰਕਾਰ ਜੋ ਪਹਾੜ ਜਿੱਡਾ ਸੀ, ਉਹ ਗੁਰੂ ਜੀ ਦੀ ਨਿਮਰਤਾ ਅੱਗੇ ਰੇਤ ਵਾਂਗ ਕਿਰ ਗਿਆ। ਉਸ ਨੇ ਕੰਬਦੇ ਹੱਥਾਂ ਨਾਲ ਕਿਹਾ, ਦਰਵੇਸ਼ ਜੀ, ਮੇਰਾ ਮਿੱਟੀ ਦਾ ਘਰ ਤਾਂ ਪੱਕਾ ਸੀ, ਪਰ ਮੇਰਾ ਮਨ ਬੜਾ ਕੱਚਾ ਸੀ। ਤੁਸੀਂ ਅੱਜ ਮੇਰੀਆਂ ਅੱਖਾਂ ਖੋਲ੍ਹਤੀਆਂ। ਸੰਗਤ ਜੀ, ਉਸ ਉਜਾੜ ਟਿੱਬੇ ਤੇ ਉਸ ਰਾਤ ਨਾ ਹਨੇਰਾ ਤਾਂ ਹੋਇਆ, ਪਰ ਉਸ ਪੀਰ ਦੇ ਅੰਦਰ ਚਾਨਣ ਹੋ ਗਿਆ ਸੀ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ ਤੇ ਉਸ ਸੁੰਨਸਾਨ ਜੰਗਲ 'ਚ ਇੱਕ ਇਲਾਹੀ ਬਾਣੀ ਦਾ ਕੀਰਤਨ ਗੂੰਜ ਉੱਠਿਆ। ਉਹ ਟਿੱਬਾ ਜਿੱਥੇ ਪਹਿਲਾਂ ਸਿਰਫ ਰੇਤ ਉੱਡਦੀ ਸੀ, ਅੱਜ ਉੱਥੇ ਸੱਚ ਦਾ ਵਾਸਾ ਹੋ ਗਿਆ ਸੀ। ਪੀਰ ਸਾਰੀ ਰਾਤ ਹੀ ਉੱਥੇ ਬੈਠਾ ਰਿਹਾ, ਸਿਰਫ ਇਹੀ ਜਾਣਨ ਲਈ ਕਿ ਅਸਲੀ ਫਕੀਰੀ ਕੀ ਹੁੰਦੀ ਹੈ। ਸੋ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਉਸ ਦਿਨ ਇੱਕ ਗੱਲ ਸਮਝਾਈ। ਅਸੀਂ ਸਾਰੀ ਉਮਰ ਇੱਟਾਂ ਗਾਰੇ ਦੇ ਮਕਾਨ ਬਣਾਉਣ ਵਿੱਚ ਲਗਾ ਦਿੰਦੇ ਹਾਂ, ਜੋ ਕਿ ਜ਼ਰੂਰੀ ਵੀ ਹੈ, ਬਣਾਉਣੇ ਵੀ ਪੈਂਦੇ ਹੈ, ਦੁਨੀਆਦਾਰੀ ਵੀ ਚਲਾਉਣੀ ਹੈ, ਪਰ ਅਸੀਂ ਉਸ ਘਰ ਨੂੰ ਭੁੱਲ ਜਾਂਦੇ ਹਾਂ ਜਿੱਥੇ ਸਾਡੀ ਰੂਹ ਨੇ ਰਹਿਣਾ, ਜਿੱਥੇ ਸਾਡੀ ਰੂਹ ਦਾ ਅਸਲ ਵਾਸਾ ਹੈ। ਜੇਕਰ ਸਾਡਾ ਮਨ ਹੀ ਸ਼ਾਂਤ ਨਹੀਂ ਤਾਂ ਵੱਡੇ ਤੋਂ ਵੱਡਾ ਮਹਿਲ ਵੀ ਕਬਰਾਂ ਵਰਗਾ ਹੈ, ਪਰ ਜੇ ਮਨ 'ਚ ਨਾਮ ਹੈ, ਰੱਬ ਨਾਲ ਪਿਆਰ ਹੈ, ਤਾਂ ਰੇਤਲਾ ਟਿੱਬਾ ਵੀ ਫਿਰ ਸਵਰਗ ਲੱਗਦਾ ਹੈ। ਇਹ ਸਥਾਨ ਅੱਜ ਵੀ ਗੁਰੂ ਬਾਬੇ ਦਾ ਟਿੱਬਾ ਵਜੋਂ ਜਾਣਿਆ ਜਾਂਦਾ ਹੈ। ਜੇਕਰ ਇਸ ਸਾਖੀ ਨੇ ਤੁਹਾਡੇ ਮਨ ਨੂੰ ਥੋੜ੍ਹਾ ਜਿਹਾ ਸਕੂਨ ਦਿੱਤਾ ਹੋਵੇ ਤਾਂ ਕਮੈਂਟ ਵਿੱਚ ਧੰਨ ਗੁਰੂ ਨਾਨਕ ਜ਼ਰੂਰ ਲਿਖਿਓ। ਸਾਡੇ Hakeeki Gallan ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਸਾਖੀ ਸੁਣਾਉਂਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।